ਆਹ ਦੋਨੇ ਜਾਨਵਰ ਦੋਸਤੋ ਸੇਲ ਆ, ਇੱਕ ਤਾਂ ਕਾਲਾ ਘੋੜਾ ਤੇ ਇੱਕ ਸਿੰਧੀ ਵਛੇਰਾ। ਇਹ ਦੋਨੇ ਬਾਈ ਪ੍ਰਦੀਪ ਦੇ ਯਾਨੀ ਕਿ ਖਾਲਸਾ ਸਟੱਡ ਫਾਰਮ ਤੇ ਸੇਲ ਖੜੇ ਆ। ਤੇ ਬਾਈ ਦਾ ਫਾਰਮ ਮੋਗੇ ਸ਼ਹਿਰ ਦੇ ਬਿਲਕੁਲ ਨਜ਼ਦੀਕ ਲੱਗ ਜਾਂਦਾ ਦੋਸਤੋ, ਤੇ ਪਿੰਡ ਬਾਈ ਦਾ ਤਲਵੰਡੀ ਭਗੇਰੀਆਂ। ਜੇ ਕਿਸੇ ਨੇ ਲੈਣੇ ਹੋਣ ਤਾਂ ਤੁਸੀਂ ਬਾਈ ਪ੍ਰਦੀਪ ਦੇ ਨਾਲ ਸੰਪਰਕ ਕਰ ਲਿਓ। ਤੇ ਬਾਕੀ ਇਹਨਾਂ ਦੀ ਬਲੱਡ ਲਾਈਨ ਤੇ ਉਮਰ ਕੀ ਆ, ਉਹ ਆਪਾਂ ਬਾਈ ਤੋਂ ਸਿੱਧੀ ਜਾਣਕਾਰੀ ਲੈਂਦੇ ਆ। ਆਜੋ ਵੀ ਦੋਸਤੋ। ਤੇ ਬਾਈ ਪ੍ਰਦੀਪ, ਆਪਣੇ ਨਾ ਤੁਸੀਂ ਕਹਿੰਦੇ ਸੀ ਆਪਣੇ ਫਾਰਮ ਤੇ ਦੋ ਕੁ ਜਾਨਵਰ ਵੀ ਸੇਲ ਆ, ਹਨਾ ਜੀ?
ਹਾਂਜੀ, ਹੈਗੇ ਹੈਗੇ।
ਉਹ ਕਿਹੜੇ ਕਿਹੜੇ ਜਾਨਵਰ ਆ ਬਾਈ, ਉਹਨਾਂ ਦਾ ਡਿਟੇਲ ਦਿਓ ਯਾਰ ਸਾਨੂੰ, ਕਿਹੜੇ ਕਿਹੜੇ ਜਾਨਵਰ?
ਇੱਕ ਤਾਂ ਜਿਹੜਾ ਵੀਰੇ ਕਾਲਾ ਮੱਥੇ ਪਟੇ ਵਾਲਾ, ਉਹਦੇ ਵੀ ਦੋ ਪੈਰ ਚਿੱਟੇ ਆ, ਇੱਕ ਮਗਰਲਾ ਇੱਕ ਮੂਹਰਲਾ।
ਜੀ। ਜੀ ਜੀ। ਇਹ ਬਾਈ ਇਹ ਮਾਂ ਪਿਓ ਵਾਲੇ ਪਾਸਿਓਂ ਤੇ ਇਹਦਾ ਕੱਦ ਕਾਠ ਕੋਈ?
ਨਹੀਂ, ਅਨਨੋਨ ਆ ਇਹ।
ਇਹ ਵਛੇਰਾ ਹੀ ਹੈ ਨਾ ਬਾਈ ਦੋਨੇ?
ਇਹ ਨਹੀਂ, ਇਹ ਘੋੜਾ।
ਅੱਛਾ, ਇਹ ਕਾਲਾ ਘੋੜਾ।
ਇਹ ਜਿਹੜਾ ਕਾਲਾ ਇਹ ਘੋੜਾ ਅਨਨੋਨ ਹੈ, ਕੋਈ ਇਹਦਾ ਰਿਕਾਰਡ ਆਪਣੇ ਕੋਲੇ ਹੈ ਨਹੀਂ।
ਜੀ ਜੀ।
ਪਰ ਇਹ ਸਵਾਰੀ ਦਾ ਚੰਗਾ, ਸਵਾਰੀ ਬਹੁਤ ਸੋਹਣੀ ਕਰਾਉਂਦਾ, ਅਰੇਬੀਆ ਚੱਲਦਾ।
ਜੀ। ਹੂੰ।
ਜੇ ਕਿਸੇ ਵੀਰ ਨੇ ਸ਼ੌਂਕੀਆ ਤੌਰ 'ਤੇ ਰੱਖਣਾ, ਕਿਉਂਕਿ ਕਈ ਜਵਾਕ ਕਈ ਜਿੱਦ ਕਰਦੇ ਆ ਕਿ ਘੋੜਾ ਲੈਣਾ ਹੈ, ਰੱਖਣਾ ਘਰੇ, ਅਤੇ ਭਾਅ ਸਿਰ ਦਾ ਜਾਨਵਰ ਹੈ, ਕੋਈ ਬਾਹਲਾ ਮਹਿੰਗਾ ਨਹੀਂ, ਸਸਤਾ ਹੀ ਹੈ, ਅਤੇ ਇਹ ਆਪਾਂ ਦੇ ਦਾਂਗੇ।
ਜੀ। ਹੂੰ। ਜੀ ਜੀ। ਜੀ। ਨਾ ਕਾਲਾ ਘੋੜਾ, ਇਹਦੀ ਉਮਰ ਕੀ ਹੋ ਗਈ ਬਾਈ ਇਸ ਟਾਈਮ?
ਠੀਕ ਹੈ ਜੀ। ਹਾਂਜੀ, ਕਾਲਾ ਮੱਥੇ ਪਟਾ ਦਾ। ਉਹ ਮੇਰੇ ਹਿਸਾਬ ਨਾਲ ਹੋਣਾ ਚਾਹੀਦਾ ਇਹ ਵੀ 4-5 ਸਾਲਾਂ ਦਾ।
ਜੀ, ਯਾਨੀ ਕਿ ਹਜੇ ਹੁਣੇ ਲੈ ਕੇ ਆਂਦਾ ਬਾਈ ਫਾਰਮ ਤੇ?
ਹਾਂ ਹਾਂ, ਨਹੀਂ, ਇਹ ਲਿਆਂਦਾ ਤਾਂ ਪਹਿਲਾਂ ਦਾ ਗੁਜਰਾਤ ਸੀਗਾ। ਇਹ ਉੱਥੇ ਨਾ ਵਿਚਾਰਾ ਕਿਸੇ ਦੇ ਘਰੇ ਭੁੱਖਾ ਮਰਦਾ ਸੀਗਾ, ਬਹੁਤ ਜ਼ਿਆਦਾ ਲਿੱਸਾ ਸੀ।
ਜੀ। ਹੂੰ। ਜੀ।
ਅਤੇ ਮੈਂ ਇਹਦੀ ਆਦਤ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਤੂੰ ਜੇ ਘੋੜਾ ਦੇ ਦੇ ਤਾਂ ਤੂੰ ਜੋ ਪੈਸੇ ਲੈਣੇ ਲੈ ਲਾ।
ਹੂੰ।
ਉਹ ਕਹਿੰਦਾ ਅਸੀਂ ਵੇਚਣਾ ਹੀ ਹੈ, ਅਤੇ ਅਸੀਂ ਉਹਨੂੰ ਪੈਸੇ ਦੇ ਕੇ ਅਤੇ ਇਹ ਲੈ ਆਂਦਾ।
ਜੀ।
ਅਤੇ ਇਹ ਹੁਣ ਤਾਂ ਤਿਆਰ ਹੋ ਗਿਆ, ਪਹਿਲਾਂ ਤਾਂ ਵਿਚਾਰਾ ਬਾਹਲਾ ਕਮਜ਼ੋਰਾ ਸੀ।
ਯਾਰ ਮੈਂ ਨਾ ਬਾਈ ਆਹ ਵੀ ਗੱਲ ਜੀ ਸੋਚਦਾ ਹੁੰਦਾ, ਕਈ ਬੰਦੇ ਰੱਖ ਲੈਂਦੇ ਆ ਘੋੜੇ ਯਾਰ, ਮੁੜ ਕੇ ਗੌਰ ਗਾਰ ਨਹੀਂ ਕਰਦੇ, ਸਾਂਭ ਨਹੀਂ ਹੈ ਨਾ ਯਾਰ, ਇਹ ਜਾਨਵਰ ਇਹੋ ਜਿਹਾ ਥੋੜ੍ਹੋਂ ਯਾਰ, ਹਨਾ?
ਹਾਂਜੀ। ਹਾਂ, ਨਹੀਂ ਸਾਂਭ ਨਹੀਂ ਨਹੀਂ ਹੁੰਦੀ, ਸਾਂਭ ਨਹੀਂ ਹੁੰਦੀ।
ਇਹ ਤਾਂ ਬੜਾ
ਅੱਡੋ ਅੱਡ ਸੋਚ ਹੈ ਨਾ ਬਾਈ, ਕੋਈ ਸੇਵਾ ਕਰਦਾ ਕੋਈ ਨਹੀਂ ਕਰਦਾ, ਪਰ ਜੇ ਨਹੀਂ ਹੁੰਦੀ ਤਾਂ ਵੇਚ ਦਿਉ।
ਨਾ ਰੱਖੋ ਹਨਾ, ਕੋਈ ਕਿਹੜਾ ਕਿਸੇ ਦਾ।
ਹਾਂ, ਜਦੋਂ ਮੇਰੇ ਤੋਂ ਨਹੀਂ ਸੇਵਾ ਹੁੰਦੀ ਸੀ ਤਾਂ ਮੈਂ ਜਾਨਵਰ ਸੇਲ ਕਰਤੇ ਸੀ ਉਦੋਂ।
ਤੁਸੀਂ ਛੁੱਟੀ ਮਾਰੀ ਸੀਗੀ ਵਿੱਚ ਜੀ, ਹਨਾ
ਹਾਂ, ਮੈਂ ਉਦੋਂ ਮੁਫਤ ਹੀ ਦੇ ਤੇ, ਮੈਂ ਕਿਹਾ ਲੈ ਜਾਓ ਯਾਰ, ਨਹੀਂ ਸਾਂਭੇ ਜਾਂਦੇ, ਔਖੇ ਆ, ਕਈ ਵਾਰ ਲੇਬਰ ਵੱਲੋਂ ਹੀ ਔਖੇ ਹੋ ਜਾਂਦੇ ਆ ਨਾ।
ਜੀ? ਲੇਬਰ ਦਾ ਵੀ ਬੜੀ ਹਨਾ ਪ੍ਰੋਬਲਮ ਪੈਂਦੀ ਬਾਈ। ਫਿਰ ਹੁਣ ਆਪਣੇ ਇੱਥੇ ਫਾਰਮ ਤੇ ਲੇਬਰ ਕਿੰਨੇ ਰੱਖੇ
ਹਾਂ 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 ਹਾਂ। ਹੈ ਜੀ, ਹੈ ਬੰਦੇ ਹੈਗੇ, ਦੋ ਹੈਗੇ ਆਪਣੇ ਕੋਲ।
ਜੀ? ਤੇ ਨਾਲ ਜਾਣੀ ਕਿ ਆਪ ਵੀ, ਆਪ ਬਿਨਾਂ ਤਾਂ ਫਿਰ ਹਨਾ ਬਾਈ ਗੱਲ ਨਹੀਂ ਬਣਦੀ ਹਨਾ।
ਹਾਂ ਹਾਂ, ਆਪ ਤਾਂ ਨਾਲ ਰਹਿਣੇ ਪੈਂਦੇ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਈ ਇੱਕ ਹੋਰ ਆਪਣਾ ਵਛੇਰਾ ਸੀਗਾ ਕਿ ਸਿੰਧੀ ਦੀ?
ਹਾਂ ਵੀਰ ਜੀ, ਉਹ ਸਿੰਧੀ ਵਛੇਰਾ, ਉਹ ਪੰਜ ਕਲਿਆਣ ਹੈ, ਮੱਥੇ ਫੁੱਲ ਆ, ਚਾਰੇ ਪੈਰ ਚਿੱਟੇ ਆ।
ਸਿੰਧੀ ਹੈ ਜੀ। ਜੀ।
ਉਹਦੀ ਆਪਾਂ ਹਿੱਕ ਠੋਕ ਕੇ ਗਾਰੰਟੀ ਲੈਂਦੇ ਹਾਂ ਕਿ ਪਿਓਰ ਸਿੰਧੀ ਜਾਨਵਰ ਹੈ ਅਤੇ ਕਿਸੇ ਨੇ ਸ਼ੌਕੀਆ ਤੌਰ 'ਤੇ ਰੱਖਣ ਵਾਲਾ।
ਹੂੰ। ਜੀ
ਮਾਂ ਵੀ ਇਹਦੀ ਬਹੁਤ ਚੰਗੀ ਆ, ਨੀਲੀ ਸੀਗੀ, ਤੋਰੇ ਵਾਲੀ ਸੀਗੀ, 35 ਤੁਰਦੀ ਸੀ ਉਹ ਰੇਵੀਆ, 35 36 35 36 ਤੁਰਦੀ ਸੀ।
ਜੀ। 35 ਦੇ ਜੀ।
ਬਾਪ ਇਹਦਾ ਰਿਕਾਰਡ ਤੋੜ ਸੀ, ਉਹ ਹਰੇਕ ਮੇਲੇ 'ਤੇ ਜਿੱਤਦਾ ਰਿਹਾ।
ਜੀ।
ਰੇਵੀਏ ਦੇ ਵਿੱਚ।
ਇਹ ਬਾਈ ਇਹਦੇ ਮਾਂ ਪਿਓ ਕਿੱਥੋਂ ਦੇ ਸੀਗੇ?
ਉਹ ਕੱਛ 'ਚ ਹੀ, ਗੁਜਰਾਤ 'ਚ ਹੀ, ਗੁਜਰਾਤ ਤੋਂ ਹੀ ਲੈ ਕੇ ਆਏ ਹਾਂ।
ਅੱਛਾ, ਗੁਜਰਾਤ ਉਧਰ ਹੀ ਕੱਛ 'ਚ। ਉੱਥੇ ਬਾਈ ਰੇਵਗਾ ਚੱਲਦੇ ਬੜੇ ਹਨਾ, ਘੋੜੇ ਬਹੁਤ, ਘੋੜੇ ਘੋੜੀਆਂ ਉੱਥੇ ਰੇਵਗਾ ਚੱਲਦੇ ਜੀ।
ਆਪਣੇ ਘਰ ਦਾ ਹੀ ਜਨਮ ਹੈ ਇਹਦਾ। ਹਾਂ ਬਿਲਕੁਲ, ਆਪਣੇ ਘਰ ਦਾ ਜਨਮ ਹੈ ਇਹਦਾ।
ਜੀ।
ਬਹੁਤ ਚੰਗਾ ਵਛੇਰਾ ਜਿਹਨੂੰ ਕਹਿ ਸਕਦੇ ਉਹ ਆ, ਅਤੇ ਨਾ ਕਰੂਗਾ ਘੋੜਾ, ਇਹੋ ਜਿਹੀ ਚੀਜ਼ ਹੈ। ਰੇਵੀਏ ਪੰਧ ਦੇ ਵਿੱਚ ਨਾ ਕਰਨ ਵਾਲਾ ਬੱਚਾ ਇਹ।
ਹੂੰ ਹੂੰ ਜੀ।
ਭੱਜਦਾ ਤੁਸੀਂ ਵੇਖਿਆ ਹੀ ਹੈ।
ਹਾਂ, ਮੈਂ ਵੇਖਿਆ ਸੀ ਯਾਰ ਹਨਾ ਬਾਈ, ਬੜਾ ਸੋਹਣਾ ਭਜਦਾ ਹੈ ਨਾ ਬੜੀ।
ਹਾਂ, ਹਜੇ ਤਾਂ ਛੜੱਪੇ ਭੱਜਦਾ ਸੀ, ਪਰ ਰੇਵੀਆ ਕਿਆ ਹੀ ਬਾਤ ਰੂ, ਸਾਲ ਤੋਂ ਉੱਤੇ ਆ ਲੱਗਦਾ ਮੈਨੂੰ, 2 ਕੁ ਮਹੀਨੇ, ਇਹ ਮਹੀਨਾ 2 ਮਹੀਨੇ ਸਾਲ ਤੋਂ।
ਜੀ। ਹੂੰ ਹੂੰ ਜੀ।
ਅਤੇ ਕੱਦ ਵੀ ਸੋਹਣਾ, 60 ਕੁ ਇੰਚ ਤੱਕ ਕਰ ਜੂਗਾ, 60 ਇੰਚ ਤੱਕ ਕੱਦ ਵੀ ਕਰ ਜੂ, ਪਰ ਵਛੇਰਾ ਨਾ ਕਰੂਗਾ, ਇਹੋ ਜਿਹੀ ਚੀਜ਼ ਹੈ।
60 ਇੰਚ ਤੱਕ। ਜੀ। ਅੱਛਾ, ਇਹ ਸਿੰਧੀ ਮਾਰਵਾੜੀ ਮਿਕਸ ਆ।
ਮੈਕਸ ਆ, ਹਾਂ, ਰੇਵੀਆ ਰੂਵੀਆ ਸੋਹਣਾ ਚੱਲਦਾ ਵਾ।
ਜੀ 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 ਜੀ।
ਜੇ ਕਿਸੇ ਵੀਰ ਨੇ ਲੈਣਾ, ਬਿਲਕੁਲ ਭਾਅ ਸਿਰ ਦਾ ਜਾਨਵਰ ਆ, ਕੋਈ ਮਹਿੰਗਾ ਨਹੀਂ ਗਾ, ਲੈ ਕੇ ਜਾ ਸਕਦਾ।
ਹਾਂ, ਮਤਲਬ ਭਾਅ ਦੇ ਵਿੱਚ ਬੰਨ ਵਾਲਾ, ਜਿਵੇਂ ਆਮ ਕਿਸੇ ਨੇ ਫਾਰਮ ਦੇ ਵਿੱਚ ਰੱਖਣਾ ਹੋਵੇ ਹਨਾ, ਕਿਸੇ ਨੇ ਝੂਟੇ ਝਾਟੇ ਲੈਣਾ ਤੇ ਕਈ ਵਾਰੀ ਬੰਦੇ ਨੇ ਰੱਖਣਾ ਹੁੰਦਾ
ਬਿਲਕੁਲ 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 ਜੀ ਬਿਲਕੁਲ। ਆਪਾਂ ਦੱਸ ਹੀ ਦਿੰਦੇ ਯਾਰ, ਆਪਾਂ 50,000 ਦਾ ਦੇਣਾ, ਗੱਲ ਖਤਮ।
ਜੀ।
100 ਹੱਥ ਦਾ ਸਿਰ ਦੇ 50,000 ਰੁਪਏ ਦਾ।
<laughs> ਚਲੋ ਹਾਂ, ਇਹ ਵੀ ਬਾਈ ਠੀਕ ਆ ਨਾ, ਵੀਡੀਓ ਦੇ ਵਿੱਚ ਦੱਸਤਾ, ਕਈ ਨਾ ਨਹੀਂ ਰੇਟ ਦੱਸਦੇ ਹੁੰਦੇ ਨਾ ਵੀ ਫੋਨ ਤੇ ਕਰਾਂਗੇ ਗੱਲਬਾਤ।
ਆਹ ਹਾਂ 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 ਬਸ ਬਿਲਕੁਲ ਬਿਲਕੁਲ।
ਤੇ ਦੋਸਤੋ 50,000 ਦਾ ਬਾਈ ਨੇ ਦੇਣਾ।
ਮੌਕੇ 'ਤੇ ਮਾਣ ਤਾਨ ਵੀ ਕਰ ਦਾਂਗੇ, ਕੋਈ ਗੱਲ ਨਹੀਂ, ਇਹ ਨਹੀਂ ਕੋਈ ਗੱਲ।
ਜੀ। ਤੇ ਇੱਥੇ ਬਾਈ ਕੋਲੇ ਤਿੰਨ ਜਾਨਵਰ ਖੜੇ ਆ, ਇੱਕ ਤਾਂ ਹੰਟਰ ਆ ਤੇ ਪ੍ਰਿਥਵੀ ਆ ਤੇ ਇੱਕ ਐਡਮ ਆ। ਇਹ ਤਿੰਨੇ ਟੌਪ ਦੇ ਘੋੜੇ ਆ ਦੋਸਤੋ, ਤੇ ਦੋ ਬਾਈ ਦੇ ਸੇਲ ਆ, ਐਡਮ ਤੇ ਪ੍ਰਿਥਵੀ। ਤੇ ਬਾਕੀ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ, ਤੇ ਅਸੀਂ ਇੱਕ ਹੋਰ ਜਾਣਕਾਰੀ ਵਾਲੀ ਵੀਡੀਓ ਵੀ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਤੇ ਤਦ ਤੱਕ ਲਈ ਬਾਈ ਪ੍ਰਦੀਪ ਤੁਹਾਡਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਅਸੀਂ ਹਨਾ, ਤੇ ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ।